ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦ ਅਖਬਾਰ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਜਿਵੇਂ ਕਿ ਬਰਸਾਤ ਦਾ ਮੌਸਮ ਹੈ ਜਿਹੜਾ ਹੁਣ ਆ ਗਿਆ, ਬਰਸਾਤ ਦੇ ਮੌਸਮ ਵਿੱਚ ਅਕਸਰ ਜਿਹੜੇ ਹੜ੍ਹ, ਜਿਹੜੇ ਫਲੱਡਸ ਜਿਹੜਾ ਆਉਂਦੇ ਰਹਿੰਦੇ ਆ, ਜਿਹਦੇ ਵਿੱਚ ਸਿਵਲ ਪ੍ਰਸ਼ਾਸਨ ਵੱਲੋਂ ਜ਼ਿਲ੍ਹਾ ਹੁਸ਼ਿਆਰਪੁਰ 'ਚ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ, ਸੰਭਾਵੀ ਪ੍ਰਬੰਧ, ਉਹਦੇ ਸੰਬੰਧੀ ਅਸੀਂ ਗੱਲ ਕਰਾਂਗੇ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਹੋਰਾਂ ਦੇ ਨਾਲ ਕਿ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਤਾਂ ਕਿ ਜਿਹੜਾ ਹੜ੍ਹ ਵਾ, ਹੜ੍ਹਾਂ ਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਮੈਡਮ, ਤੁਹਾਡਾ ਸਵਾਗਤ ਹੈ ਜੀ ਦ ਅਖਬਾਰ ਤੇ ਜੀ।
ਬਹੁਤ ਬਹੁਤ ਧੰਨਵਾਦ ਜੀ।
ਮੈਡਮ, ਜਿਹੜਾ ਬਰਸਾਤ ਦਾ ਮੌਸਮ ਆ ਰਿਹਾ, ਤਕਰੀਬਨ ਹਰ ਸਾਲ, ਹਰ ਦੂਸਰੇ ਤੀਸਰੇ ਸਾਲ ਜਿਹੜੇ ਹੜ੍ਹ ਆਉਂਦੇ ਆ, ਜਿਹੜਾ ਕਾਫੀ ਨੁਕਸਾਨ ਹੁੰਦਾ। ਬੇਸ਼ੱਕ ਸਿਵਲ ਪ੍ਰਸ਼ਾਸਨ ਵੱਲੋਂ ਸਮੇਂ-ਸਮੇਂ ਤੇ ਕੋਸ਼ਿਸ਼ ਕੀਤੀ ਜਾਂਦੀ ਰਹਿੰਦੀ ਹੈ, ਇਸ ਵਾਰ ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਕੀਤੇ ਗਏ ਤਾਂ ਕਿ ਹੜ੍ਹਾਂ ਤੋਂ ਨੁਕਸਾਨ ਤੋਂ ਬਚਿਆ ਜਾ ਸਕੇ?
ਮੈਂ ਜੀ ਸਾਰੇ ਹੀ ਦਰਸ਼ਕਾਂ ਨੂੰ ਇਹ ਸਾਂਝੀ ਕਰਨਾ ਚਾਹੁੰਦੇ ਹਾਂ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪਿਛਲੇ ਲਗਭਗ 1 ਮਹੀਨੇ ਤੋਂ ਲਗਾਤਾਰ ਹੀ ਹੜ੍ਹਾਂ ਦੇ ਪ੍ਰਬੰਧ ਦੀ ਤਿਆਰੀਆਂ ਕੀਤੀ ਜਾ ਰਹੀ ਹੈ। ਬਹੁਤ ਸਾਰੇ ਫਲੱਡ ਪ੍ਰੋਟੈਕਸ਼ਨ ਵਰਕ ਜਿਹੜੇ ਹੈ, ਉਹ ਮਹਿਕਮੇ ਵੱਲੋਂ ਸ਼ੁਰੂ ਕਰਾ ਕੇ ਮੁਕੰਮਲ ਵੀ ਕਰ ਲਏ ਗਏ ਨੇ। ਖਾਸ ਤੌਰ ਤੇ ਉਹ ਵਾਲੇ ਕੰਮ ਜਿੱਥੇ ਸਾਨੂੰ ਪਿਛਲੇ ਸਾਲ ਕਾਫੀ ਜ਼ਿਆਦਾ ਹੜ੍ਹ ਆਏ ਸੀ, ਉੱਥੇ ਮਾਰ ਪਈ ਸੀ, ਉਹ ਸਾਰੇ ਹੀ ਕੰਮ ਸ਼ੁਰੂ ਹੋ ਗਏ ਨੇ। ਇਸ ਤੋਂ ਇਲਾਵਾ ਮਹਿਕਮੇ ਕੋਲ ਅਸੀਂ ਅਰੇਂਜਮੈਂਟਸ ਕਰਕੇ ਰੱਖੇ ਹੈ ਕਿ ਕਿਸੇ ਨੂੰ JCB ਚਾਹੀਦੀ ਹੈ, ਕਿਉਂਕਿ ਬਹੁਤ ਵਾਰ ਮੌਕੇ ਤੇ ਉੱਪਰੋਂ ਸਿਲਟ ਆ ਜਾਂਦੀ ਹੈ ਤੇ ਪਾਣੀ ਦਾ ਬਹਾਵ ਬਹੁਤ ਤੇਜ਼ ਹੁੰਦਾ, ਉਹ JCB ਰਾਹੀਂ ਸਿਲਟ ਰਿਮੂਵ ਕਰਨੀ ਹੁੰਦੀ ਹੈ। JCB ਦੀ ਅਰੇਂਜਮੈਂਟ ਕਰ ਲਈ ਗਈ ਹੈ। ਸੈਂਡ ਬੈਗ ਅਸੀਂ ਫਿਲ ਕਰਕੇ ਰੱਖ ਲਏ ਹੈ, ਮਿੱਟੀ ਦੇ ਬੈਗ, ਕਿ ਜੇਕਰ ਕਿਤੇ ਕਰਨੀ ਪੈ ਜਾਏ ਤਾਂ ਕਰ ਲਈਏ। ਹੜ੍ਹਾਂ ਸੰਬੰਧੀ ਜੋ ਵੀ ਸਮਾਨ ਹੁੰਦਾ ਹੈ, ਉਹ ਸਮੂਹ ਸਬ ਡਿਵੀਜ਼ਨਸ ਨੂੰ ਪਹੁੰਚਾ ਦਿੱਤਾ ਗਿਆ ਹੈ, ਜਿਵੇਂ ਕਿ ਕੋਈ ਲਾਈਫ ਜੈਕਟਸ, ਬੋਟਸ ਵਗੈਰਾ। ਬੋਟਸ ਦੀ ਸਰਵਿਸ ਵੀ ਰੋਪੜ ਦੇ ਵਿੱਚ ਚੱਲ ਰਹੀ ਹੈ, ਉਹ ਵੀ ਜਲਦੀ ਮੁਕੰਮਲ ਹੋ ਜਾਏਗੀ। ਤੇ ਨਾਲ ਹੀ ਨਾਲ ਜਿੱਥੇ ਵੀ ਰਿਕੁਆਇਰਮੈਂਟ ਹੋਰ ਸਾਡੇ ਸਾਹਮਣੇ ਆਂਦੀ ਹੈ, ਜਦੋਂ ਵੀ ਬਾਰਿਸ਼ਾਂ ਆਉਂਦੀ ਹੈ, ਉਹ ਵੀ ਅਸੀਂ ਉਸ ਦੇ ਉੱਤੇ ਵੀ ਮੌਕੇ ਤੇ ਹੀ ਉਸ ਦਾ ਅਮਲ ਕਰਕੇ ਉਹਦਾ ਹੱਲ ਕਰਾ ਰਹੇ ਹਾਂ। ਇਸ ਤੋਂ ਇਲਾਵਾ ਇੱਕ ਜਿਹੜੀ ਮੇਜਰ ਦਿੱਕਤ ਆਂਦੀ ਹੈ, ਉਹ ਸ਼ਹਿਰਾਂ ਦੇ ਵਿੱਚ ਹੈ। ਸ਼ਹਿਰਾਂ ਦੇ ਵਿੱਚ ਕਿਉਂਕਿ ਜਦੋਂ ਬਾਰਿਸ਼ ਜ਼ਿਆਦਾ ਹੁੰਦੀ ਹੈ, ਵਾਟਰ ਲੌਗਿੰਗ ਹੋ ਜਾਂਦੀ ਹੈ, ਇਮੀਡੀਏਟਲੀ ਪਾਣੀ ਭਰ ਜਾਂਦਾ ਹੈ। ਤੇ ਇਸ ਦੇ ਲਈ ਸਾਰੇ ਹੀ ਆਪਣੇ ਜਿੰਨੀ ਵੀ ਕਮੇਟੀਆਂ ਹੈ, ਮਿਊਨਿਸਪਲ ਕਮੇਟੀਆਂ ਤੇ ਨਗਰ ਨਿਗਮ ਹੁਸ਼ਿਆਰਪੁਰ ਨੂੰ ਹਦਾਇਤਾਂ ਦੇ ਦਿੱਤੀ ਗਈਆਂ ਨੇ ਕਿ ਤੁਸੀਂ ਆਪਣੀ ਸਾਰੀ ਡਰੇਨਸ ਦੀ ਸਫਾਈ ਕਰਾਓ। ਜ਼ਿਆਦਾਤਰ ਕਮੇਟੀਜ਼ ਨੇ ਕਰਾ ਲਈ ਹੈ, ਮਿਊਨਿਸਪਲ ਕਾਰਪੋਰੇਸ਼ਨ ਦੀ ਵੀ ਸਫਾਈ ਚੱਲ ਰਹੀ ਹੈ, ਜਲਦੀ ਮੁਕੰਮਲ ਹੋ ਜਾਏਗੀ। ਤੇ ਸਾਰੀ ਟੀਮਾਂ ਜੋ ਹੈ ਉਹ ਅਲਰਟ ਰਹਿਣਗੀਆਂ ਪੂਰੇ ਫਲੱਡ ਦੇ ਸੀਜ਼ਨ ਦੇ ਵਿੱਚ। ਅਸੀਂ ਫਲੱਡ ਕੰਟਰੋਲ ਰੂਮ ਐਸਟੈਬਲਿਸ਼ ਕੀਤੇ ਹੈ। ਇਹ ਫਲੱਡ ਕੰਟਰੋਲ ਰੂਮ ਜ਼ਿਲ੍ਹੇ ਪੱਧਰ ਤੇ ਤੇ ਸਾਰੀ ਹੀ ਸਬ ਡਿਵੀਜ਼ਨਸ ਦੇ ਵਿੱਚ, ਤਹਿਸੀਲਾਂ ਦੇ ਪੱਧਰ ਤੇ ਵੀ ਫਲੱਡ ਕੰਟਰੋਲ ਰੂਮ ਬਣਿਆ ਹੋਇਆ ਹੈ, ਜਿੱਥੇ 24 ਘੰਟੇ ਕੋਈ ਨਾ ਕੋਈ ਮੁਲਾਜ਼ਮ ਜੋ ਹੈ ਡਿਊਟੀ ਤੇ ਤੈਨਾਤ ਰਹੇਗਾ। ਇਸ ਵਾਰ ਜੇਕਰ ਅਸੀਂ ਦੇਖੀਏ, ਇਸ ਸਾਲ ਹਲੇ ਜੋ ਸਾਡਾ ਡੈਮ ਹੈ, ਪੌਂਗ ਡੈਮ, ਉਹਦਾ ਲੈਵਲ ਹਲੇ ਡਾਊਨ ਹੈ। ਪਿਛਲੇ ਸਾਲ ਦੇ ਮੁਕਾਬਲੇ 30 ਫੀਟ ਲੈਵਲ ਹਲੇ ਅੱਜ ਦੀ ਤਰੀਕ ਦੇ ਵਿੱਚ ਡਾਊਨ ਚੱਲ ਰਿਹਾ ਹੈ। ਤਾਂ ਇਸ ਕਰਕੇ ਜੋ ਪਿਛਲੀ ਵਾਰ ਬਹੁਤ ਜ਼ਿਆਦਾ ਖਤਰਾ ਬਣ ਗਿਆ ਸੀ ਕਿ ਪੌਂਗ ਡੈਮ ਤੋਂ ਅਚਾਨਕ ਬਹੁਤ ਜ਼ਿਆਦਾ ਪਾਣੀ ਰਿਲੀਜ਼ ਕਰਨਾ ਪੈ ਗਿਆ ਸੀ, ਇਸ ਵਾਰੀ ਉਹ ਵਾਲਾ ਖਤਰਾ ਹਲੇ ਤੱਕ ਨਹੀਂ ਹੈ। ਪਰ ਅਸੀਂ ਫਿਰ ਵੀ ਆਪਣੀ ਸਾਰੀ ਤਿਆਰੀਆਂ ਕਰ ਰਹੇ ਹਾਂ ਕਿ ਜੇਕਰ ਡੈਮ ਚੋਂ ਪਾਣੀ ਜ਼ਿਆਦਾ ਛੱਡਿਆ ਜਾਂਦਾ ਹੈ, ਜਸਟ ਇਨ ਕੇਸ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਉੱਪਰੀ ਇਲਾਕਿਆਂ ਦੇ ਵਿੱਚ ਹੋ ਜਾਂਦੀ ਹੈ, ਤੇ ਉਹਦੇ ਲਈ ਮੁਕੰਮਲ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ।
ਮੈਮ, ਇੱਕ ਹੋਰ ਜਿਹੜਾ ਜਿਵੇਂ ਜਿੱਥੇ ਜਿੱਥੇ ਚੋਅ ਦਾ ਹੜ੍ਹ ਦੀ ਮਾਰ ਪੈਂਦੀ ਹੈ, ਉਹਦੇ ਲਾਗੇ ਕਈ ਲੋਕਾਂ ਦੇ ਰੈਜ਼ੀਡੈਂਸ ਹੈਗੇ ਆ, ਬੇਸ਼ੱਕ ਆਰਜ਼ੀ ਤੌਰ ਤੇ ਬਣਾਏ, ਕੀ ਉਹਨਾਂ ਦੀ ਵਿਵਸਥਾ ਕੀਤੀ ਗਈ ਹੈ, ਫਿਰ ਉਹਨਾਂ ਨੂੰ ਜਾਂ ਕਿਹਾ ਗਿਆ, ਕਿਸ ਤਰ੍ਹਾਂ ਨਿਰਦੇਸ਼ ਦਿੱਤੇ ਗਏ?
ਅਸੀਂ ਦੇਖੋ, ਇਵੈਕੂਏਸ਼ਨ ਸੈਂਟਰਸ ਆਪਣੇ ਬਣਾਏ ਨੇ, ਪਰ ਹਾਂ, ਇਹ ਸਾਨੂੰ ਖਾਸ ਤੌਰ ਤੇ ਦਿੱਕਤ ਆਉਂਦੀ ਹੈ ਐਨਕਰੋਚਮੈਂਟ ਵਾਲੇ ਏਰੀਆ ਦੇ ਵਿੱਚ, ਜਿੱਥੇ ਚੋਅ ਦੇ ਵਿੱਚ, ਖੱਡ ਦੇ ਵਿੱਚ ਲੋਕਾਂ ਨੇ ਐਨਕਰੋਚਮੈਂਟ ਕਰ ਰੱਖੀ ਹੈ ਕੁਝ, ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਚੋਅ ਤੇ ਖੱਡ ਬਹੁਤ ਜ਼ਿਆਦਾ ਹੈ। ਕੁਝ ਰਿਹਾਇਸ਼ੀ ਜ਼ਮੀਨਾਂ ਪ੍ਰਾਈਵੇਟ ਮਾਲਕੀ ਵੀ ਇੱਥੇ ਪੈਂਦੀ ਹੈ, ਉਹ ਲੋ ਲਾਈਂਗ ਏਰੀਆ ਦੇ ਵਿੱਚ ਹੈ। ਉਹਨਾਂ ਨੂੰ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਜੇਕਰ ਤਾਂ ਮੀਂਹ ਜ਼ਿਆਦਾ ਹੁੰਦਾ ਹੈ, ਪਾਣੀ ਪੈ ਰਿਹਾ ਹੈ, ਤਾਂ ਪਲੀਜ਼ ਤੁਸੀਂ ਤੁਰੰਤ ਮੌਕਾ ਇਵੈਕੂਏਟ ਕਰ ਦਿਓ। ਸਾਡੀ ਜੋ ਟੀਮਾਂ ਹੈ ਉੱਥੇ ਮੌਜੂਦ ਰਹਿਣਗੀਆਂ। ਅਸੀਂ ਬਹੁਤ ਵਾਰ ਦੇਖਿਆ, ਅਸੀਂ ਅਪੀਲ ਕਰਦੇ ਰਹਿੰਦੇ ਹਾਂ ਕਿ ਖਾਲੀ ਕਰ ਦਿਓ, ਇਵੈਕੂਏਸ਼ਨ ਕਰ ਦਿਓ, ਇਵੈਕੂਏਸ਼ਨ ਸੈਂਟਰ ਤੇ ਆ ਜਾਓ, ਪਰ ਲੋਕੀ ਆਪਣਾ ਘਰ ਨੂੰ ਛੱਡ ਕੇ ਜਾਣ ਨੂੰ ਤਿਆਰ ਨਹੀਂ ਹੁੰਦੇ। ਉਹਨਾਂ ਨੂੰ ਮੈਂ ਅਪੀਲ ਕਰਦੀ ਹਾਂ ਕਿ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ ਆਪਣੇ ਸਮਾਨ ਦਾ ਵੀ ਤੇ ਕਈ ਵਾਰੀ ਜਾਨ ਨੂੰ ਵੀ ਖਤਰਾ ਬਣਿਆ ਰਹਿੰਦਾ ਹੈ। ਅਸੀਂ ਇਸ ਤਰ੍ਹਾਂ ਦੇ ਖਤਰੇ ਤੋਂ ਦੂਰ ਰਹੀਏ। ਤੇ ਕੁਝ ਅਸੀਂ ਦੇਖਿਆ ਗੁੱਜਰ ਵੀ ਹੈ ਜੋ ਕਿ ਖੱਡਾਂ ਦੇ ਵਿੱਚ ਆਪਣੇ ਜਿਨ੍ਹਾਂ ਨੇ ਡੇਰੇ ਪਾਏ ਹੋਏ ਨੇ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਹੁਣ ਬਾਰਿਸ਼ਾਂ ਦੇ ਦਿਨਾਂ ਦੇ ਵਿੱਚ ਖਾਸ ਤੌਰ ਤੇ ਖੱਡਾਂ ਤੋਂ, ਚੋਅ ਤੋਂ ਅਸੀਂ ਆਪਣੀ ਦੂਰੀ ਬਣਾ ਕੇ ਰੱਖੀਏ, ਉੱਥੇ ਨਾ ਜਾਈਏ। ਇੱਕ ਅਪੀਲ ਔਰ ਮੈਂ ਕਰਨਾ ਚਾਹਾਂਗੀ ਨਹਿਰ ਦੇ ਲਈ। ਬਹੁਤ ਸਾਲਾਂ ਬਾਅਦ ਕੰਢੀ ਕਨਾਲ ਦੇ ਵਿੱਚ ਹੁਣ ਪਾਣੀ ਆਇਆ ਹੈ, ਨਹਿਰ ਦੇ ਵਿੱਚ ਪਾਣੀ ਆਇਆ ਹੈ। ਹੁਣ ਬਾਰਿਸ਼ ਦੇ ਦਿਨਾਂ ਦੇ ਵਿੱਚ ਇਹ ਪਾਣੀ ਹੋਰ ਵਧਣਾ ਵੀ ਹੈ, ਕਿਉਂਕਿ ਹੁਣ ਝੋਨੇ ਦੀ ਬਿਜਾਈ ਵੀ ਚੱਲ ਰਹੀ ਹੈ, ਇਸ ਕਰਕੇ ਵੀ ਨਹਿਰਾਂ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਜ਼ਿਆਦਾ। ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਕੋਈ ਵੀ ਨਹਿਰਾਂ ਦੇ ਅੰਦਰ ਪਲੀਜ਼ ਨਾ ਜਾਓ। ਤੁਹਾਨੂੰ ਲੱਗਦਾ ਹੈ ਕਿ ਨਹੀਂ, ਪਾਣੀ ਥੋੜਾ ਹੈ, ਬੱਚੇ ਨਹਾਉਣ ਦੇ ਲਈ ਵੀ ਚਲੇ ਜਾਂਦੇ ਆ ਉੱਥੇ, ਖੇਡਣ ਲਈ, ਮਸਤੀ ਕਰਨ ਦੇ ਲਈ ਵੀ, ਪਰ ਸਾਨੂੰ ਪਤਾ ਨਹੀਂ ਲੱਗਦਾ ਜਦੋਂ ਪਾਣੀ ਵੱਧਦਾ ਹੈ, ਲੈਵਲ ਵੱਧਦਾ ਹੈ, ਤਾਂ ਇੱਕਦਮ ਫਲੋ ਬਹੁਤ ਜ਼ਿਆਦਾ ਹੋ ਜਾਂਦਾ ਹੈ, ਫਿਰ ਸਾਡੇ ਕੋਲ ਸਮਾਂ ਨਹੀਂ ਹੁੰਦਾ ਕਿ ਅਸੀਂ ਆਪਣੀ ਜਾਨ ਬਚਾ ਸਕੀਏ। ਤਾਂ ਪਹਿਲਾਂ ਹੀ ਅਸੀਂ ਦੂਰੀ ਬਣਾ ਕੇ ਰੱਖੀਏ ਇਹਨਾਂ ਇਲਾਕਿਆਂ ਤੋਂ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ, ਜਿਨ੍ਹਾਂ ਨੇ ਹੜ੍ਹਾਂ ਤੋਂ ਸੰਭਾਵਿਤ ਜਿਹੜੀ ਜਾਣਕਾਰੀ, ਪ੍ਰਸ਼ਾਸਨ ਵੱਲੋਂ ਤਿਆਰੀਆਂ ਕੀਤੀਆਂ ਬਚਾਅ ਲਈ, ਤੇ ਨਾਲ ਦੀ ਨਾਲ ਉਹਨਾਂ ਨੇ ਅਪੀਲ ਕੀਤੀ ਹੈ ਜਿਹੜੇ ਲੋਕ ਨਜਾਇਜ਼ ਕਬਜ਼ੇ ਰਾਹੀਂ ਚੋਅ ਜਾਂ ਹੜ੍ਹਾਂ ਵਿੱਚ ਕਿਤੇ ਨਾ ਕਿਤੇ ਆਪਣਾ ਰਿਹਾਇਸ਼ ਬਣਾ ਕੇ, ਉਹਨਾਂ ਨੂੰ ਸਮੇਂ ਦੇ ਮੁਤਾਬਕ ਆਪਣਾ ਛੱਡ ਕੇ ਆਪਣੇ ਜਿੱਥੇ ਸੇਫ ਜਗ੍ਹਾ ਹੈ ਜਾਂ ਸਰਕਾਰ ਵੱਲੋਂ ਉੱਥੇ ਚਲੇ ਜਾਣ, ਤਾਂ ਕਿ ਕਿਸੇ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਸੋ ਉਹਨਾਂ ਨੇ ਇਹ ਵੀ ਗੱਲ ਕੀਤੀ ਜਾਂ ਪਿਛਲੇ ਦਿਨੀਂ ਜਿਹੜੀਆਂ ਨਹਿਰ ਦੇ ਵਿੱਚ ਘਟਨਾਵਾਂ ਮੁਕੇਰੀਆਂ ਲਾਗੇ ਵੀ ਹੋਈ ਤੇ ਗੁਜਰਾਤ ਦੇ ਵਿੱਚ ਵੀ ਹੋਈ, ਜਿਹੜੇ ਬੱਚੇ ਨਹਾਉਣ ਗਏ ਉਹਨਾਂ ਦਾ ਬਚਾਅ, ਇਸ ਤਰ੍ਹਾਂ ਦੇ ਬੱਚਿਆਂ ਨੂੰ ਵੀ ਗੁਰੇਜ਼ ਕੀਤਾ ਜਾਵੇ, ਉਹਨਾਂ ਨੂੰ ਵੀ ਨਾ ਜਾਣ ਦਿੱਤਾ ਜਾਵੇ, ਚਾਹੇ ਬੱਚੇ ਤੇ ਚਾਹੇ ਅਡਲਟ, ਕੋਈ ਵੀ ਕਿਸ ਤਰ੍ਹਾਂ ਦਾ ਨਾ ਜਾਵੇ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਮੈਡਮ, thank you.
Thank you.